ਕੀ ਕਹੋਗੇ ਇਸ ਜਿੱਤ ਨੂੰ ਲੈ ਕੇ ਤੁਸੀਂ ਮੈਂ ਜੀ ਹਲਕਾ ਵਾਸੀਆਂ ਨੂੰ ਡੈਡੀਕੇਟ ਕਰਦਾ ਜੀ ਇਹਨਾਂ ਦੀ ਮਿਹਨਤ ਜਿਹੜੇ ਮੁੰਡਿਆਂ ਨੇ ਦੇਖੋ ਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਕਿਸੇ ਵੀ ਕੰਮ ਦੇ ਵਿੱਚ ਹੈਨਾ ਇਦਾਂ ਇਹਨਾਂ ਨੇ ਮੁੰਡਿਆਂ ਨੇ ਮਿਹਨਤ ਕੀਤੀ ਹੈ ਤੇ ਜਿਨ੍ਹਾਂ ਨੇ ਵੋਟਾਂ ਪਾਈਆਂ ਇਹ ਤਾਂ ਸਾਰੇ ਉਹਨਾਂ ਦਾ ਸਾਰਿਆਂ ਦਾ ਯੋਗਦਾਨ ਹੈ ਜੀ ਤੁਸੀਂ ਨਾਮਿਨੇਸ਼ਨ ਪੇਪਰ ਫਾਈਲ ਕੀਤਾ ਜੀ ਤੁਸੀਂ ਆਪ ਦੱਸਦੇ ਜੀ ਕਿ ਮੈਨੂੰ ਉਮੀਦ ਨਹੀਂ ਸੀ ਕਿ ਮੈਨੂੰ ਇੰਨਾ ਲੋਕਾਂ ਦਾ ਸਮਰਥਨ ਮਿਲੇਗਾ ਪਰ ਅੱਜ ਲੋਕਾਂ ਦਾ ਬਹੁਤ ਪਿਆਰ ਤੋਂ ਨਹੀਂ ਨਹੀਂ ਮੈਨੂੰ ਪਹਿਲਾਂ ਹੀ ਨਹੀਂ ਸੀ ਉਹ ਤਾਂ ਤੁਸੀਂ ਨਹੀਂ ਨਾ ਸੀ ਥੀਕ ਕਰਦੇ ਬਾਹਰ ਦੇ ਬੰਦੇ ਮੈਂ ਮੈਂ ਬਣਾ ਕਿ ਮੈਂ ਕੱਲਾ ਮੈਂ ਮੈਂ ਪਿੰਡਾਂ ਚ ਫਿਰਦਾ ਨਹੀਂ ਮੈਂ ਫੀਲ ਕਰਦਾ ਸੀ ਤੁਸੀਂ ਤੁਹਾਡੇ ਵਰਗੇ ਕਿ ਆਪਣੇ ਕੰਮ ਛੱਡ ਛੜ ਕੇ ਤਾਂ ਚੋਂ ਆਉਂਦੇ ਸੀ ਤੁਸੀਂ ਜਿਹੜੀ ਚੀਜ਼ ਮੈਂ ਵੇਖਦਾ ਸੀ ਉਹ ਤੁਸੀਂ ਨਹੀਂ ਸੀ ਵੇਖਦੇ ਬੋਲੇ ਸੋਨੇ ਹਾਰ ਲੱਗਾ ਕਿ ਜਦ ਹਾਜ਼ਰ ਕਰਕੇ ਸੰਸਦ ਜੇ ਜਾਓਗੇ ਕਿਹੜੇ ਕਿਹੜੇ ਮੁੱਦਿਆਂ ਦੇ ਤੁਹਾਡੇ ਦਿਮਾਗ 'ਚ ਚੱਲਦੇ ਨੇ ਕਿ ਜਿਹੜੇ ਗੱਲ ਅਸੀਂ ਸੰਸਦ 'ਚ ਜਾ ਕੇ ਮੈਂ ਪਹਿਲਾਂ ਤਾਂ ਇਹ ਜਿਹੜੇ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬਾਹ ਜੀ ਦੀ ਬੇਅਦਬੀ ਦਾ ਹੈ ਜਾਂ ਇਸ ਤੇ ਕਾਨੂੰਨ ਦੀ ਗੱਲ ਕਰਾਂਗੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਗੱਲ ਕਰਾਂਗੇ ਐ ਨਹੀਂ ਤੇ ਟੋਕੀ ਉਹਨੇ ਜਿਹੜਾ ਇੱਕ ਵਿੱਚ ਹੈ ਉਹਨੇ ਦੇ ਦਿੱਤੀ ਗਵਾਈ ਵੀ ਇਹ ਫਲਾਣੇ ਫਲਾਣੇ ਬੰਦੇ ਜ਼ਿੰਮੇਵਾਰ ਹੈ ਗੱਲ ਕਰਾਂਗੇ ਵੀ ਸਜ਼ਾ ਮਿਲਣੀ ਚਾਹੀਦੀ ਹੈ ਜੀ ਜੋ ਵੀ ਜ਼ਿੰਮੇਵਾਰ ਹੈ ਇਸ ਵਾਸਤੇ ਨਸ਼ਿਆਂ ਬਾਰੇ ਕੀ ਕਹੋ ਨਸ਼ਿਆਂ ਬਾਰੇ ਤਾਂ ਜੀ ਕਹੂੰ ਕਹਿੰਦੇ ਨਸ਼ਿਆਂ ਤੇ ਤਾਂ ਕੁਝ ਨਾ ਕੁਝ ਕਰਾਂਗੇ ਭਾਈ ਸਾਹਿਬ ਕੱਲੂ ਕਾਰਨ ਦੇੜੇ ਚੱਲਦੇ ਆ ਜਿਸ ਤਰ੍ਹਾਂ ਪੀਐਸ ਵੀ ਨੇ ਵੀ ਕਿਹਾ ਕਿ ਕੋਈ ਜਸ਼ਨ ਨਹੀਂ ਮਨਾਇਆ ਜਾਏਗਾ ਨਹੀਂ ਮਨਾਇਆ ਜਾਏਗਾ ਅਸੀਂ ਤਾਂ ਕਹਿੰਦਾ ਜੀ 7 ਤਰੀਕ ਤੱਕ ਕਿਸੇ ਨਵੇਂ ਮੂੰਹ ਮਠਾ ਨਹੀਂ ਕਰਨਾ ਕੋਈ ਢੋਲੀ ਵਜਾਉਣਾ ਕੋਈ ਪਟਾਕੇ ਨਹੀਂ ਵਜਾਉਣੇ ਮੇਰੀ ਹੱਥਾਂ ਬੰਨ ਕੇ ਮੇਰੇ ਵਰਕਰਾਂ ਨੂੰ ਮੇਰੇ ਉਪਰਾਨੂ ਮੇਰੇ ਹਲਕੇ ਦੇ ਵਾਸੀਆਂ ਨੂੰ ਅਪੀਲ ਹੈ ਅਸੀਂ ਕੱਲ ਨੂੰ ਦਰਬਾਰ ਸਾਹਿਬ ਜਾਵਾਂਗੇ 8 ਤਰੀਕ ਨੂੰ ਅਰਦਾਸ ਵਿੱਚ ਸ਼ਾਮਲ ਹੋਵਾਂਗੇ 6 ਤਰੀਕ ਨੂੰ ਸੋਰੀ ਫਿਰ ਉਸ ਤੋਂ ਬਾਅਦ 7-8 ਨੂੰ ਦੇਖਾਂਗੇ ਅੱਗੇ ਚੱਲ ਕੇ ਐਨਡੀਆ ਹੀ ਐਨਡੀਆ ਇੰਡੀਆ ਕੈਟੇਗਰੀ ਕਿਸ ਦੇ ਕੋਲ ਕੋਈ ਜੀ ਹਾਲੇ ਕੁਝ ਨਹੀਂ ਹੈ ਜੀ ਮੈਂ ਨਹੀਂ ਕਹਾਂ ਮੇਰੇ ਜਿਨ੍ਹਾਂ ਨੇ ਮੇਰੇ ਲਈ ਮਿਹਨਤ ਕੀਤੀ ਹੈ ਮੈਂ ਉਹਨਾਂ ਸਾਰਿਆਂ ਦੀ ਸਲਾਹ ਲਵਾਂਗਾ ਜਿੱਥੇ ਉਹ ਕਹਿਣਗੇ ਮੈਂ ਉੱਥੇ ਜਾਵਾਂਗਾ